ਸਤਿ ਸ਼੍ਰੀ ਅਕਾਲ ਜੀ। ਮੈਨੂੰ ਬਹੁਤ ਵਧੀਆ ਲੱਗਿਆ ਤੁਸੀਂ ਸਾਰਿਆਂ ਨੇ ਹਨਾ ਵੀਡੀਓਜ਼ ਵੇਖ ਵੇਖ ਕੇ ਫੋਲੋ ਕੀਤਾ। Thank you ਸਾਰਿਆਂ ਦਾ ਜਿਨ੍ਹਾਂ ਨੇ ਵੀ ਫੋਲੋ ਕੀਤਾ ਤੇ ਅੱਗੇ ਵੀ ਵੀਡੀਓਜ਼ ਨੂੰ ਸ਼ੇਅਰ ਕੀਤਾ। ਅੱਜ ਅਸੀਂ ਤੁਹਾਨੂੰ ਸਿਖਾਉਣ ਜਾ ਰਹੇ ਹਾਂ ਪਲੇਟਾਂ ਹਨਾ, ਜਿਹੜੇ ਆਪਣੇ ਸੂਟ ਹੁੰਦੇ ਉਹਨਾਂ ਦੇ ਵਿੱਚ ਆਪਾਂ ਪਲੇਟਸ ਕਿਵੇਂ ਪਾਉਣੇ ਆ। ਆਜੋ ਆਪਾਂ ਵੇਖਦੇ ਹਾਂ ਪਲੇਟਾਂ ਨੂੰ ਕਿਵੇਂ ਪਾਈਏ। ਪਲੇਟ ਦੇ ਨਿਸ਼ਾਨ ਹੁੰਦੇ ਹੈਗੇ, ਆਹ ਵਾਲੇ ਤੁਸੀਂ ਵੇਖ ਰਹੇ ਹੋਵੋਗੇ ਨਾ, ਇਹ ਆਪਾਂ ਨੇ ਲਗਾਏ ਹੋਏ ਹੈਗੇ। ਇਹ ਪਲੇਟਾਂ ਦੇ ਨਿਸ਼ਾਨ ਤੁਸੀਂ ਹਲਕੇ ਹਲਕੇ ਜਿਹੜੇ ਅਣਜਾਣ ਨੇ ਉਹਨਾਂ ਨੂੰ ਇਸ ਤਰੀਕੇ ਨਾਲ ਲਗਾ ਲੈਣੇ ਚਾਹੀਦੇ। ਸਭ ਤੋਂ ਪਹਿਲਾਂ ਆਪਾਂ ਇਹਨੂੰ ਕੱਚਾ ਪਾਵਾਂਗੇ। ਦੇਖੋ, ਪਲੇਟ ਦੇ ਉੱਪਰ ਇੱਕ ਸਿੰਪਲ ਸਿਲਾਈ ਮਾਰੋ, ਇਸ ਸਾਈਡ ਤੋਂ ਵੀ ਮਾਰ ਲਓ। ਆਹ ਲਓ ਜੀ, ਇਹ ਦੋਨੇ ਸਾਈਡਾਂ ਤੋਂ ਸਿੰਗਲ ਸਿੰਗਲ ਸਿਲਾਈ ਲੱਗ ਗਈ। ਹੁਣ ਦੋਨੇ ਸਾਈਡ ਤੋਂ ਪਲੇਟ ਨੂੰ ਫੜ ਲਓ, ਇਹਦੇ ਕਾਰਨਰ ਤੋਂ ਸਿਲਾਈ ਲਗਾਉਣੀ ਸ਼ੁਰੂ ਕਰੋ। ਆਹ ਲਓ, ਇਹ ਸ਼ੇਪ ਦੇ ਵਿੱਚ ਤੁਸੀਂ ਨੇ ਜਿਹੜੀ ਪਲੇਟ ਹੈ ਉਹਦਾ ਪਲੇਟ ਪਾਉਣੀ ਆ। ਹੁਣ ਮੈਂ ਤੁਹਾਨੂੰ ਸਿਖਾਉਣੀ ਆ ਵੀ ਜਿਹੜੀ ਇਹ ਵਾਲੀ ਪਲੇਟ ਹੈ ਇਹਨੂੰ ਆਪਾਂ ਕਿਵੇਂ। ਹਾਂਜੀ, ਜਿਹੜੇ ਇਹ ਪਲੇਟ ਦਾ ਨਿਸ਼ਾਨ ਲੱਗਿਆ ਹੋਇਆ ਇਹਦਾ ਸੈਂਟਰ ਦੇ ਵਿੱਚ ਪਹਿਲਾਂ ਅੱਧ ਕਰ ਲਓ, ਫਿਰ ਇਹਨੂੰ ਤੁਸੀਂ ਜਿਹੜੇ ਅਣਜਾਣ ਹੋ ਇੱਥੋਂ ਹਲਕਾ ਹਲਕਾ ਇਸ ਤਰੀਕੇ ਨਾਲ ਨਿਸ਼ਾਨ ਲਗਾਉਂਦੇ ਜਾਓ। ਠੀਕ ਹੈ ਜੀ, ਇਹ ਨਿਸ਼ਾਨ ਨੂੰ ਹਲਕੀ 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 ਇੱਥੇ ਨਾਲ ਅਟੈਚ ਕਰ ਲਓ। ਜਦੋਂ ਆਪਾਂ ਸਟਾਰਟਿੰਗ ਤੋਂ ਸਿਲਾਈ ਚੱਕਣੀ ਆ ਉਹ ਬਿਲਕੁਲ ਨਾਲ ਨਾਲ ਸਿਲਾਈ ਆਉਣੀ ਚਾਹੀਦੀ ਆ। ਫਿਰ ਇਹ ਅੱਧੇ ਇੰਚ ਦੀ ਸਿਲਾਈ ਜਿਹੜੀ ਆ ਇਸ ਤਰੀਕੇ ਨਾਲ ਰਾਊਂਡ ਆਊਗੀ, ਫਿਰ ਇਹ ਨੀਚੇ ਤੋਂ ਆ ਕੇ ਬਿਲਕੁਲ ਨਾਲ ਹੀ ਅਟੈਚ ਹੋ ਜੂ। ਆ ਜਿੱਦਾਂ ਇਹ ਸ਼ੇਪ ਬਣੀ ਹੋਈ ਆ, ਇਸੇ ਸ਼ੇਪ ਦੇ ਵਿੱਚ ਇਹ ਸਿਲਾਈ ਲੱਗ ਜੂਗੀ। ਤੁਸੀਂ ਜੇ ਤੁਹਾਡੇ ਕੋਲ ਐਕਸਪੀਰੀਅੰਸ ਨਹੀਂਗਾ ਤਾਂ ਤੁਸੀਂ ਇਸ ਤਰੀਕੇ ਨਾਲ ਇਹਨੂੰ ਵੀ ਉਹ ਵੀ ਲਗਾ ਸਕਦੇ ਹੋ, ਨਿਸ਼ਾਨ ਵੀ ਲਗਾ ਸਕਦੇ ਹੋ। ਹੁਣ ਮੈਂ ਤੁਹਾਨੂੰ ਦਿਖਾਉਣੀ ਆ ਪਲੇਟ ਨੂੰ ਪਾ ਕੇ ਕਿਵੇਂ ਪਲੇਟਾਂ ਦੇ ਪਾਉਣੇ ਹੁੰਨੇ ਆਪਾਂ। ਆ ਲਓ ਜੀ, ਇਹਨੂੰ ਆਪਾਂ ਜਦੋਂ ਵੀ ਸਟਾਰਟ ਕਰਨਾਗਾ ਹਲਕਾ ਹਲਕਾ ਤੁਸੀਂ, ਕਿਉਂਕਿ ਫਸਟ ਟਾਈਮ ਪਾਉਂਗੇ ਤਾਂ ਤੁਸੀਂ ਇਸ ਤਰੀਕੇ ਨਾਲ ਹਲਕੀ ਹਲਕੀ ਸਿਲਾਈ ਲਗਾਇਓ, ਕਿਉਂਕਿ ਜੇ ਜ਼ਿਆਦਾ ਸਪੀਡ ਨਾਲ ਕਰੋਗੇ ਤਾਂ ਤੁਹਾਡਾ ਹੱਥ ਹੈ ਜਿਹੜਾ ਉੱਕ ਜਾਣਾਗਾ, ਬਹੁਤ ਛੇਤੀ ਨਹੀਂ ਪਾ ਸਕਣੇ। ਆ ਲਓ ਜੀ, ਹੁਣ ਆਪਾਂ ਇਹਨੂੰ ਇਸ ਸ਼ੇਪ ਦੇ ਵਿੱਚ ਆ ਲਓ। ਇਹਦਾ ਕਾਰਨ ਕੀ ਹੈਗਾ ਵੀ ਜਿਹੜੀ ਆਪਾਂ ਇਹ ਨੀਚੋਂ ਸ਼ੇਪ ਬਰੀਕ ਦਿੱਤੀ ਹੈਗੀ, ਕਿਉਂ ਦਿੱਤੀ ਆ? ਤਾਂ ਕਿ ਜਿਹੜੀ ਆਪਣੀ ਫਿਟਿੰਗ ਆ ਉਹ ਬਿਲਕੁਲ ਇਕੁਅਲ ਹੋਵੇ। ਸੈਂਟਰ ਦੇ ਵਿੱਚੋਂ ਆਪਾਂ ਫਿਟਿੰਗ ਨੂੰ ਜ਼ਿਆਦਾ ਦੇਣੀ ਆ, ਕਿਉਂਕਿ ਇੱਥੋਂ ਆਪਣੀ ਕਮਰ ਹੁੰਦੀ ਹੈ, ਕਮਰ ਦੇ ਵਿੱਚੋਂ ਫਿਟਿੰਗ ਜ਼ਿਆਦਾ ਦੇਣੀ ਆ। ਸਾਈਡਾਂ ਦੇ ਵਿੱਚੋਂ ਜਿੱਥੋਂ ਜਿੱਥੋਂ ਇਹ ਆ, ਤਾਂ ਕਰਕੇ ਕੁਝ ਜਿਹੜੇ ਬੁਲਬੁਲੇ ਜਿਹੇ ਹੁੰਦੇ ਉਹ ਨਹੀਂ ਬਣਦੇ। ਇਸ ਕਰਕੇ ਇਹਨੂੰ ਨੀਚੋਂ ਪੂਰਾ ਸ਼ੇਪ ਨੂੰ ਬਰੀਕ ਲੈ ਕੇ ਆਓ। ਫਰੰਟ ਵਾਲੀਆਂ ਪਲੇਟਸ ਵੀ ਮੈਂ ਤੁਹਾਨੂੰ ਪਾਉਣੀ ਆ। ਹਾਂਜੀ, ਆਹ ਵਾਲੀਆਂ ਦੇਖੋ ਤੁਸੀਂ, ਜਿਹੜੀਆਂ ਫਰੰਟ ਦੀਆਂ ਪਲੇਟਸ ਨੇ ਇਹਨਾਂ ਦੇ ਵੀ ਨਿਸ਼ਾਨ ਨੇ ਜਿਹੜੇ ਉਹ ਆਪਣੇ ਲੱਗੇ ਹੋਏ ਹੈਗੇ। ਇਹਨਾਂ ਨੂੰ ਵੀ ਆਪਾਂ ਪਹਿਲਾਂ ਕੱਚਾ ਕਰ ਲਿਆ ਸੀ, ਜਿਸ ਤਰੀਕੇ ਪਹਿਲਾਂ ਕੱਚਾ ਕਰਿਆ। ਆਹ ਵੇਖੋ, ਕੱਚੀਆਂ ਸਲਾਈਆਂ ਜਿਹੜੀਆਂ ਪਹਿਲਾਂ ਲਗਾਈਆਂ ਹੋਣੇ, ਤਾਂ ਕਿ ਜਿਹੜਾ ਸਟੱਫ ਹੈ ਮਤਲਬ ਕਿ ਲਾਈਨਿੰਗ ਹੈ ਉਹ ਇੱਧਰ ਉੱਧਰ ਨਾ ਹੋਵੇ। ਇਹਦੀ ਇਹੀ ਵਜ੍ਹਾ ਗੀ ਵੀ ਇਹਨੂੰ ਕੱਚਾ ਕਰਨ ਦੀ, ਵੀ ਜਿਹੜੀ ਲਾਈਨਿੰਗ ਆ ਉਹ ਆਪਣੀ ਇੱਧਰ ਉੱਧਰ ਨਾ ਹੋਵੇ। ਹੁਣ ਆਪਾਂ ਸਿਖਾਉਣਾ ਤੁਹਾਨੂੰ ਫਰੰਟ ਵਾਲੀਆਂ ਪਲੇਟਸ ਵੀ ਇਹ ਵੀ ਕਿੱਦਾਂ ਪਾਉਣੀਆਂ ਨੇ। ਇਸ ਤਰੀਕੇ ਨਾਲ ਇਹਨੂੰ ਫੜ ਲਵੋ। ਇਸ ਤਰੀਕੇ ਨਾਲ ਫੜਨ ਤੋਂ ਬਾਅਦ ਹਲਕੀ ਮਸ਼ੀਨ ਨੂੰ ਚੱਕੋ ਤੁਸੀਂ। ਆ ਲਓ ਜੀ, ਆਪਾਂ ਇਹਨੂੰ ਪਾਵਾਂਗੇ। ਇੱਕ ਜਿਹੜਾ ਦੇਖੋ ਮੇਰਾ ਸਿੰਗਲ ਪੈਰ ਆ ਰਿਹਾ, ਇਹ ਸਿੰਗਲ ਪੈਰ ਦੇ ਨਾਲ ਨਾਲ ਸਿਲਾਈ ਲਗਾਓ। ਆ ਲਓ ਜੀ, ਇਹਨੂੰ ਸਿੰਗਲ ਪੈਰ ਨਾਲ ਸਿਲਾਈ ਲਗਾਉਂਦੇ ਲਗਾਉਂਦੇ ਨੀਚੇ ਬਿਲਕੁਲ ਬਰੀਕ ਸ਼ੇਪ ਦੇ ਵਿੱਚ ਲਿਆਓ। ਆ ਲਓ ਜੀ, ਇਹ ਆਪਣੀ ਬਣ ਗਈ ਫਰੰਟ ਵਾਲੀ ਜਿਹੜੀ ਸ਼ੋਲਡਰ ਦੇ ਉੱਪਰ ਪਲੇਟ ਹੁੰਦੀ ਆ ਉਹ ਵਾਲੀ। ਹੁਣ ਆਪਾਂ ਸਾਈਡ ਪਲੇਟ ਵੀ ਦਿਖਾਉਣੇ ਆ ਤੁਹਾਨੂੰ ਇਹ ਕਿੱਦਾਂ ਪਾਉਣੀ ਆ। ਇਹਨੂੰ ਵੀ ਤੁਸੀਂ ਇਸ ਤਰੀਕੇ ਨਾਲ ਹੀ ਸ਼ੁਰੂ ਕਰਨਾ। ਆ ਲਓ ਜੀ, ਇੱਥੋਂ ਆਪਾਂ ਨੇ ਸ਼ੁਰੂ ਕਰ ਲੈਣਾ ਗਾ। ਸਭ ਤੋਂ ਪਹਿਲਾਂ ਇੱਥੇ ਆਪਾਂ ਮਸ਼ੀਨ ਨੂੰ ਹਲਕੇ ਹੱਥਾਂ ਦੇ ਨਾਲ ਪੁਆਇੰਟ ਪੁਆਇੰਟ ਤੇ ਲੈ ਕੇ ਆਉਣੀ ਆ। ਜੇ ਤੁਸੀਂ ਇੱਥੋਂ ਜ਼ਿਆਦਾ ਮੋਟੀ ਬਣਾ ਦੋਗੇ ਤਾਂ ਆਪਣੀ ਜਿਹੜੀ ਫਰੰਟ ਤੋਂ ਸ਼ਰਟ ਆ ਉਹਦੇ ਉੱਪਰ ਇੱਕ ਬੁਲਬੁਲੇ ਜਿਹੇ ਬਣਨੇ ਸ਼ੁਰੂ ਹੋ ਜਾਣਗੇ। ਆ ਲਓ ਜੀ, ਜਿਹੜੀ ਕੱਚੀ ਹੁੰਦੀ ਆ ਉਹਨੂੰ ਹਲਕਾ ਜਿਹਾ ਖਿੱਚ ਲਿਆ ਕਰੋ ਪਹਿਲਾਂ, ਜਿੰਨਾ ਟੁੱਟਣਾ ਹੁੰਦਾ ਧਾਗਾ ਟੁੱਟ ਜਾਂਦਾ। ਆ ਲਓ ਜੀ, ਇੱਕ ਪੈਰ ਪੈਰ ਦੀ ਜਿਹੜੀ ਸਿਲਾਈ ਆ ਉਹ ਲਾਤੀ ਆਪਾਂ ਨੇ। ਆ ਲਓ, ਇਹ ਜਿਹੜੀਆਂ ਦੋਨੋਂ ਪਲੇਟਸ ਨੇ ਆਪਣੀਆਂ ਹੁਣ ਬਣ ਚੁੱਕੀਆਂ ਨੇ। ਆਹ ਵਾਲੀ ਪਲੇਟ ਵੀ ਆਪਾਂ ਨੇ ਪਾਤੀ ਤੇ ਆਪਣੀ ਦੂਸਰੀ ਪਲੇਟ ਵੀ ਪਈ ਹੋ। ਜਿਹੜੀ ਇਹ ਵਾਲੀ ਕੱਚੀ ਹੈ ਇਹਨੂੰ ਆਪਾਂ ਫੜ ਕੇ ਇਸ ਤਰੀਕੇ ਨਾਲ ਬਾਅਦ ਚੋਂ ਖਿੱਚ ਸਕਦੇ ਹਾਂ। ਠੀਕ ਹੈ ਜੀ, ਇਹ ਬਣ ਗਈਆਂ ਆਪਣੇ ਫਰੰਟ ਐਂਡ ਬੈਕ ਦੀਆਂ ਪਲੇਟਾਂ। ਤੇ ਇਹਦਾ ਵੀ ਤੁਸੀਂ ਵੇਖ ਸਕਦੇ ਹੋ, ਦੇਖੋ ਆਪਣਾ ਇੱਥੋਂ ਕੋਈ ਬੁਲਬੁਲਾ ਨਹੀਂ ਬਣਿਆ ਹੋਇਆ। ਠੀਕ ਹੈ ਜੀ, ਇਹ ਜਿਹੜੀ ਸਟਾਰਟਿੰਗ ਤੋਂ ਆਪਾਂ ਬਰੀਕ ਰੱਖਦੇ ਹਾਂ ਇਹਦਾ ਹੀ ਇੱਕ ਬੈਨੀਫਿਟ ਹੈਗਾ ਸਟਾਰਟਿੰਗ ਤੋਂ ਬਰੀਕ ਰੱਖਣ ਦਾ। ਤੇ ਅੱਜ ਸਿਖਾਈਆਂ ਸੀ ਤੁਹਾਨੂੰ ਪਲੇਟਾਂ ਪਾਉਣੀਆਂ, ਕੱਲ੍ਹ ਨੂੰ ਤੁਹਾਨੂੰ ਨਵਾਂ ਕੰਮ ਸਿਖਾਵਾਂਗੇ। ਤੇ ਸਾਰੇ ਜਿੰਨੇ ਵੀ ਕੰਮ ਨੇ ਹਨਾ ਉਹਨਾਂ ਨੂੰ ਪੂਰੇ ਧਿਆਨ ਨਾਲ ਕਰਿਆ ਕਰੋ, ਕੰਮਾਂ ਨੂੰ ਸਿੱਖਿਆ ਕਰੋ ਤੇ ਸਾਨੂੰ ਇਦਾਂ ਹੀ ਪਿਆਰ ਦਿਆ ਕਰੋ। ਤੁਸੀਂ ਚਾਹੋ ਤਾਂ ਹਨਾ, ਜਿੱਦਾਂ ਹੁਣ ਅਸੀਂ ਨੇ ਆਹ ਦੇਖੋ ਫਰੋਕ ਬਣਾਈ ਹੈਗੀ, ਬਹੁਤ ਪਿਆਰੀ ਲੁੱਕ ਦੇ ਵਿੱਚ ਬਣੀ ਆ ਇਹ ਫਰੋਕ। ਤੁਸੀਂ ਵੇਖੋਗੇ ਹੁਣ ਇਦਾਂ ਦੀਆਂ ਫਰੋਕਸ ਵੀ ਜੇ ਤੁਸੀਂ ਸਿੱਖਣੀਆਂ ਨੇ, ਆਹ ਵਾਲੀ ਦੇਖੋ ਜਿਹੜੀ ਗੋਟਾ ਪੱਟੀ ਆਪਾਂ ਨੇ ਲਗਾਈ ਹੋਈ ਆ, ਨੀਚੇ ਚੰਪਾ ਲੇਸ ਲਗਾਈ ਆ। ਠੀਕ ਹੈ, ਇਹ ਮਗਜੀ ਵੀ ਕਹਿ ਦਿੰਦੇ ਆ, ਚੰਪਾ ਵੀ ਕਹਿ ਦਿੰਦੇ ਆ। ਦੇਖੋ ਇਹ ਪਾਈਪਿੰਗ ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਲਗਾਈਆਂ ਨੇ। ਤੁਸੀਂ ਵੀ ਐਵੇਂ ਦੇ ਡਿਜ਼ਾਈਨਿੰਗ ਚੀਜ਼ਾਂ ਨੂੰ ਬਣਾ ਸਕਦੇ ਹੋ। ਵੇਖੋ ਕਿੰਨਾ ਸੋਹਣਾ ਲੱਗਦਾ। ਬਲ ਦੇਖੋ ਤੁਸੀਂ ਚੁੰਟਾਂ ਕਿੰਨੀਆਂ ਸੋਹਣੀਆਂ ਪਾਈਆਂ ਹੋਈਆਂ ਨੇ। ਇਸ ਤਰੀਕੇ ਨਾਲ ਆਪਾਂ ਜਿਹੜੀਆਂ ਫਰੋਕਾਂ ਨੇ ਉਹ ਵੀ ਤੁਹਾਨੂੰ ਸਿਖਾਵਾਂਗੇ। ਤੇ ਨਾਲ ਨਾਲ ਆ ਦੇਖੋ ਕਫ ਵਾਲੀਆਂ ਬਾਜੂ, ਇਹ ਡਿਜ਼ਾਈਨਰ ਲੁੱਕ ਦੇ ਵਿੱਚ ਹੈ ਨਾ ਜਿਹੜੀ ਡਰੈਸ ਹੈ ਇਹ ਤਿਆਰ ਹੋਈ ਹੈਗੀ। ਬੈਕ ਲਟਕਣ ਵੀ ਆਪਾਂ ਲਗਾਏ ਹੈਗੇ, ਨੀਚੇ ਦੇਖੋ ਇਹ ਪਾਈਪਿੰਗ ਵਗੈਰਾ ਲੇਸ ਵਗੈਰਾ ਲਗਾਈ ਹੈ। ਤੇ ਨਾਲ ਹੀ ਆਪਾਂ ਇਹਦੀ ਜਿਹੜਾ ਮਲਟੀ ਦੁਪੱਟਾ ਗਾ ਇਹ ਰੈਡੀ ਕੀਤਾ ਗਾ। ਤੇ ਐਦਾਂ ਦੀਆਂ ਫਰੋਕਸ ਵੀ ਤੁਸੀਂ ਜੇ ਰੈਡੀ ਵੀ ਕਰਵਾਉਣੀਆਂ ਨੇ ਤਾਂ ਵੀ ਸਾਡੇ ਨਾਲ ਕੰਟੈਕਟ ਕਰੋ, ਸਿੱਖਣੀਆਂ ਨੇ ਉਹਦੇ ਲਈ ਵੀ ਸਾਨੂੰ ਮੈਸੇਜ ਕਰਿਓ, ਅਸੀਂ ਤੁਹਾਨੂੰ ਜ਼ਰੂਰ ਸਿਖਾਵਾਂਗੇ। ਤੇ ਨੈਕਸਟ ਆਪਾਂ ਨੇ ਇਹ ਵਾਲੀ ਫਰੋਕ ਆ ਜਿਹੜੀ ਇਹ ਆਪਣੀ ਬਲਾਂ ਵਾਲੀ ਹੈਗੀ, ਵਾਈਟ ਵਾਲੀ ਬਲਾਂ ਵਾਲੀ ਫਰੋਕ ਹੋ ਗਈ। ਨੈਕਸਟ ਜਿਹੜੀ ਮੈਂ ਤੁਹਾਨੂੰ ਦਿਖਾ ਰਹੀ ਹਾਂ ਇਹ ਵਾਲੀ ਫਰੋਕ ਆ ਜਿਹੜੀ, ਇਹ ਅੰਬ੍ਰੇਲਾ ਫਰੋਕ ਆ ਜੀ। ਆ ਵੇਖੋ ਇਹ ਅੰਬ੍ਰੇਲਾ ਫਰੋਕ ਆ, ਇਹਦੇ ਨੀਚੇ ਆ ਦੇਖੋ ਜਿਹੜੀ ਸਾਰੀ ਪੀਕੋ ਆ ਨਾ, ਪੀਕੋ ਕਰੀ ਹੋਈ ਆ ਅਸੀਂ ਨੇ, ਇਹਨੂੰ ਅੰਬ੍ਰੇਲਾ ਫਰੋਕ ਕਹਿੰਦੇ ਆ। ਜਿਹੜੀ ਫਰੋਕ ਦੇ ਵਿੱਚ ਆ ਪ੍ਰਿੰਸਸ ਕਲੀ ਪਾਈ ਹੋਈ ਆ, ਇਹ ਵੀ ਤੁਹਾਨੂੰ ਸਿਖਾਵਾਂਗੇ ਪ੍ਰਿੰਸਸ ਕਲੀ ਕਿਉਂ ਪਾਈ ਜਾਂਦੀ ਆ। ਕਈ ਭੈਣਾਂ ਹੁੰਦੀਆਂ ਨੇ ਜਿਹੜੀਆਂ ਲਾਈਕ ਨਹੀਂ ਕਰਦੀਆਂ ਵੀ ਜਿੱਦਾਂ ਹਨਾ ਪਾਈਪਿੰਗ ਵਗੈਰਾ ਲਾਈਕ ਲਾਈਕ ਨਹੀਂ ਕਰਦੀਆਂ, ਉੱਦਾਂ ਉਹਨਾਂ ਨੂੰ ਆਪਾਂ ਪ੍ਰਿੰਸਸ ਕਲੀ ਬਣਾ ਕੇ ਦੇ ਸਕਦੇ ਹਾਂ। ਪ੍ਰਿੰਸਸ ਕਲੀਆਂ ਬਣੀਆਂ ਹੋਈਆਂ ਨੇ ਤੇ ਫਰੰਟ ਤੇ ਚੌਰਸ ਨੈਕ ਬਣਾਇਆ ਆਪਾਂ ਨੇ, ਇਹਦੇ ਨਾਲ ਵੀ ਆਪਾਂ ਜਿਹੜੇ ਲਟਕਣ ਨੇ ਉਹ ਵੀ ਲਗਾਏ ਨੇ। ਤੇ ਇਹ ਤੁਹਾਡੀ ਉਹ ਹੈਗੀ ਹੈ, ਇਹਦੇ ਨਾਲ ਆਪਾਂ ਜਿਹੜੀਆਂ ਸਲੀਵਸ ਨੇ ਅੰਬਰੇਲਾ ਸਲੀਵਸ ਬਣਾਈਆਂ ਨੇ, ਇਹਦੇ ਇੱਥੋਂ ਆ ਕੇ ਜੁਆਇੰਟ ਲੱਗਦਾ ਅੰਬਰੇਲਾ ਸਲੀਵਸ ਦੇ ਉੱਪਰ। ਐਦਾਂ ਆਪਾਂ ਸਾਰਾ ਕੁਝ ਹੀ ਸਿਖਾਵਾਂਗੇ। ਕਾਰਨ ਕੀ ਹੁੰਦਾ ਨਾ, ਵੀਡੀਓ ਨਹੀਂ ਸ਼ੇਅਰ ਹੁੰਦੀਆਂ, ਤਾਂ ਕਰਕੇ ਸਾਨੂੰ ਲੱਗਦਾ ਵੀ ਹਨਾ ਜਿਹੜੀਆਂ ਸਿੱਖਣ ਵਾਲੀਆਂ ਭੈਣਾਂ ਨੇ ਸ਼ਾਇਦ ਘੱਟ ਨੇ, ਵੀ ਉਹਨਾਂ ਨੂੰ ਨਹੀਂ ਚਾਹੀਦਾ ਸਿੱਖਣਾ, ਵੀ ਉਹ ਨਹੀਂ ਪਸੰਦ ਕਰਦੀਆਂ ਨਾ। ਜੇ ਤੁਸੀਂ ਸਿੱਖਣਾ ਪਸੰਦ ਕਰਦੇ ਹੋ ਤਾਂ ਤੁਸੀਂ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਤਾਂ ਸਾਨੂੰ ਹੌਸਲਾ ਹੋਵੇ ਵੀ ਆਪਣੇ ਕੋਲ ਆਪਣੇ ਗਰੁੱਪ 'ਚ ਘੱਟੋ ਘੱਟ 20 ਕੁੜੀਆਂ ਤਾਂ ਹੋਣ ਜਿਹੜੀਆਂ ਆਪਣੇ ਵੀਡੀਓ ਨੂੰ ਵੇਖਣ ਤੇ ਆਪਾਂ ਤੋਂ ਕੰਮ ਸਿੱਖਣ, ਫੇਰ ਹੀ ਸਾਨੂੰ ਵੀਡੀਓ ਬਣਾਉਣ ਦਾ ਫਾਇਦਾ ਗਾ। ਤੇ ਜਦੋਂ ਵੀਡੀਓ ਸ਼ੇਅਰ ਨਹੀਂ ਹੁੰਦੀਆਂ ਫਿਰ ਸੋਚਦੇ ਹਾਂ ਵੀ ਚਲੋ ਵੀ ਇੰਨਾ ਸਿੱਖਣ ਵਾਲਾ ਕੋਈ ਹੈ ਨਹੀਂ ਹਨਾ, ਵੀ ਫਾਲਤੂ ਆਪਾਂ ਵੀਡੀਓ ਕਾਹਨੂੰ ਬਣਾਈਏ। ਤੇ ਹੁਣ ਚਲੋ ਆਪਾਂ ਆਹ ਇੱਕ ਵੀਡੀਓ ਪਾ ਕੇ ਦੇਖੀਏ ਵੀ ਦੇਖਦੇ ਆ ਕਿੰਨੇ ਸ਼ੇਅਰ ਆਉਂਦੇ ਆ, ਤੇ ਤੁਸੀਂ ਦੱਬ ਕੇ ਸ਼ੇਅਰ ਕਰਿਓ ਤਾਂ ਕਿ ਜਿੰਨੀਆਂ ਵੀ ਲੋੜਵੰਦ ਭੈਣਾਂ ਨੇ ਜਾਂ ਹੋਰ ਨੇ ਹਨਾ, ਜਿਨ੍ਹਾਂ ਨੇ ਵੀ ਕੰਮ ਸਿੱਖਣਾ, ਆਪਾਂ ਉਹਨਾਂ ਲਈ ਹਰ ਇੱਕ ਚੀਜ਼ ਦਾ ਕੰਮ ਸਿਖਾਵਾਂਗੇ। ਤੇ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਵੀ ਤੁਹਾਨੂੰ ਕੀ ਕੀ ਸਿੱਖਣਾ, ਕਿੱਦਾਂ ਸਿੱਖਣਾ, ਉਹ ਆਪਾਂ ਜ਼ਰੂਰ ਸਿਖਾਵਾਂਗੇ ਜੀ। ਵੀਡੀਓ ਨੂੰ ਦੱਬ ਕੇ ਜੇ ਸ਼ੇਅਰ ਕਰ ਦਿਓ। Thank you so much ਤੇ thank you, thank you, thank you.